ਅਸੀਂ ਪਹਿਲੇ ਵੀ ਕਾਉਂਸਲਰ ਰਹੇ ਨੇ, ਸਾਡੇ ਮੈਡਮ ਤੇ ਤਿੰਨ ਵਾਰੀ ਚਾਰ ਵਾਰੀ ਦੇ ਕਾਉਂਸਲਰ ਨੇ। ਅੱਗੇ ਕੀ ਹੁੰਦਾ ਸੀ, ਜਦੋਂ ਸਾਡੇ ਕੋਲੋਂ ਕੋਈ ਇੱਦਾਂ ਦੀ ਮਸ਼ੀਨ ਆਉਂਦੀ ਸੀਗੀ ਜਾਂ ਤੇਲ ਆਉਂਦਾ ਸੀ, ਅਸੀਂ ਉਹਦੇ ਉੱਤੇ ਮੋਹਰ ਲਾ ਕੇ ਸੈਟੀਸਫਾਈਡ ਲਿਖਦੇ ਸੀ ਕਿ ਵੀ ਯਾਰ ਸਾਰੇ ਮਤਲਬ ਆਪਾਂ ਸਭ ਲੋਕ ਸੈਟੀਸਫਾਈਡ ਆ ਵੀ ਸਾਡੀ ਗਲੀਆਂ ਤੁਸੀਂ ਧੂੰਆਂ ਮਾਰ ਗਏ। ਅੱਜ ਕਿੱਥੇ ਹੈ? ਅੱਜ ਪਤਾ ਹੀ ਨਹੀਂ ਚੱਲਦਾ ਵੀ ਉੱਥੋਂ ਆਏ ਨੇ, ਪੁਰਾਣੀ ਫੋਟੋ ਫੇਸਬੁੱਕ ਤੇ ਪਾਤੀ, ਸੋਸ਼ਲ ਮੀਡੀਆ ਤੇ ਪਾਤੀ, ਤੇਲ ਘਰਾਂ ਦੇ ਵਿੱਚ ਵਰਤੀ ਜਾਂਦੇ ਨੇ। ਕੌਣ ਵਰਤਦਾ, ਇਹ ਪ੍ਰਸ਼ਨ ਚਿੰਨ੍ਹ ਹੈ। ਇਹਦੇ ਮਗਰ ਕੌਣ ਹੈ, ਇਹ ਪ੍ਰਸ਼ਨ ਚਿੰਨ੍ਹ ਹੈ। ਮੇਅਰ ਮੈਡਮ ਨੂੰ ਨਹੀਂ ਪਤਾ, ਇਹ ਪ੍ਰਸ਼ਨ ਚਿੰਨ੍ਹ ਹੈ। ਇਹਨਾਂ ਦੇ ਐਮਐਲਏ ਨੂੰ ਨਹੀਂ ਪਤਾ, ਇਹ ਪ੍ਰਸ਼ਨ ਚਿੰਨ੍ਹ ਹੈ। ਸਰਕਾਰੀ ਤੰਤਰ ਨੂੰ ਨਹੀਂ ਪਤਾ, ਇਹ ਪ੍ਰਸ਼ਨ ਚਿੰਨ੍ਹ। ਇਹ ਲੁੱਟ ਕਸੁੱਟ ਅੱਖਾਂ ਤੇ ਪੱਟੀ ਬੰਨੀ ਕੌਂਸਲਰ ਨਹੀਂ ਹੋਣ ਦੇਵਾਂਗੇ। ਉਹਦਾ ਰਿਜ਼ਲਟ ਹੈ, ਅੱਜ ਚੌਥੇ ਦਿਨ ਖੜੇ ਆ, ਦਿਨ ਰਾਤ ਖੜੇ ਆ। ਮਕੌੜੇ ਰਾਤ ਨੂੰ ਇੱਥੇ ਸਾਡੀ ਲੱਤਾਂ ਨੂੰ ਵੱਢਦੇ ਨੇ, ਕੋਈ ਦਿੱਕਤ ਨਹੀਂ। ਚੂਹੇ ਏਡੇ ਏਡੇ ਸਾਡੀਆਂ ਲੱਤਾਂ ਤੋਂ ਟੱਪ ਜਾਂਦੇ ਨੇ, ਕੋਈ ਦਿੱਕਤ ਨਹੀਂ। ਅਸੀਂ ਧਰਨਾ ਲਾਉਂਦੇ ਆ, ਮੇਅਰ ਸਾਹਿਬ ਸਾਡੀਆਂ ਗੱਡੀਆਂ ਟੋ ਕਰਵਾਉਂਦੇ ਨੇ ਬਾਹਰ, ਕੋਈ ਦਿੱਕਤ ਨਹੀਂ। ਜੋ ਮਰਜ਼ੀ ਜਿੰਨੀ ਤਸ਼ੱਦਦ ਕਰਨੀ ਕਰਨ, ਪਾਣੀ ਬੰਦ ਕਰਵਾ ਦਿੱਤਾ ਜਾਂਦਾ, ਕੋਈ ਦਿੱਕਤ ਨਹੀਂ। ਫਿਰ ਕੀ ਹੈ, ਸਾਡਾ ਕੌਂਸਲਰ ਕਿੱਥੇ ਨਹਾਤਾ ਬਾਹਰੋਂ ਪਾਣੀ ਲਿਆ ਕੇ।
ਤੁਸੀਂ ਫੇਰ ਵੀ ਘਮੰਡ ਦੇ ਨਸ਼ੇ 'ਚ ਚੂਰ ਬੈਠੇ ਹੋ, ਚੌਥਾ ਦਿਨ ਹੋ ਗਿਆ। ਮੈਂ ਉਸ ਦਿਨ ਵੀ ਬੇਨਤੀ ਕੀਤੀ ਸੀ ਮੈਡਮ ਸਾਹਿਬਾਨ ਨੂੰ ਕਿ ਅਸੀਂ ਬੈਠ ਗਏ ਹਾਂ, ਇਹ ਹੁਣ ਅਸੀਂ ਨਿਪਟਾਰਾ ਕਰਕੇ ਉੱਠਾਂਗੇ, ਚਾਹੇ ਤੁਸੀਂ 6 ਮਹੀਨੇ ਬਿਠਾਈ ਰੱਖੋ। ਜਿਹੜੀਆਂ ਗੱਲਾਂ ਅਸੀਂ ਲਗਾਤਾਰ ਕਹਿੰਦੇ ਆ ਰਹੇ ਹਾਂ, ਉਹ ਗੱਲਾਂ ਇਹ ਪਰਚਾ ਕਰਕੇ ਉਹਨਾਂ ਨੇ ਪ੍ਰਮਾਣਿਤ ਕਰ ਦਿੱਤੀਆਂ।
ਤੇ ਹੁਣ ਪਰਚਾ ਵੀ ਦਰਜ ਹੋ ਗਿਆ, ਹੁਣ ਗ੍ਰਿਫਤਾਰ ਤਾਂ ਨਹੀਂ ਕਰ ਲੈਣਗੇ ਫਿਰ ਤੁਹਾਨੂੰ?
ਸਾਡੀ ਭਾਰਤੀ ਜਨਤਾ ਪਾਰਟੀ ਦੇ ਦੇਖੋ ਜੀ ਪ੍ਰਧਾਨ ਸਾਡੇ ਪੰਜਾਬ ਪ੍ਰਧਾਨ ਸਾਰੇ ਬੈਠੇ ਹੈ ਔਰ ਧਰਨਾ ਤੇ ਇਹ ਜਾਰੀ ਰਹੇਗਾ। ਪਰਚਾ ਤੋਂ ਤਾਂ ਅਸੀਂ ਡਰਦੇ ਨਹੀਂ, ਧਰਨਾ ਇਹ ਜਾਰੀ ਰਹੇਗਾ ਕਿਉਂਕਿ ਅਸੀਂ ਪਬਲਿਕ ਦੇ ਵਾਸਤੇ ਇੱਥੇ ਬੈਠੇ ਹਾਂ, ਕੋਈ ਆਪਣੇ ਪਰਸਨਲ ਕੰਮ ਲੈ ਕੇ ਨਹੀਂ ਬੈਠੇ, ਪਬਲਿਕ ਵਾਸਤੇ ਬੈਠੇ ਹਾਂ। ਜਦ ਤੱਕ ਉਹ ਮੇਅਰ ਮੈਮ ਆ ਕੇ ਇੱਥੇ ਨਹੀਂ ਮਾਫੀ ਮੰਗਦੀ ਜੋ ਉਹਨਾਂ ਨੇ ਕੀਤਾ ਔਰ ਸਾਨੂੰ ਇਹ ਯਕੀਨ ਨਹੀਂ ਦਿਲਾਉਂਦੇ ਕਿ ਤੁਹਾਡੇ ਕੰਮ ਹੋਣਗੇ, ਜੋ ਏਰੀਆ ਦੇ ਜਨਤਾ ਦੇ ਕੰਮ ਹੋਣਗੇ, ਉਦੋਂ ਤੱਕ ਅਸੀਂ ਬੈਠੇ ਹਾਂ।
ਤੋਂ ਲਗਾਤਾਰ ਭਾਜਪਾ ਦੇ ਵਰਕਰ ਅਤੇ ਕਾਉਂਸਲਰਸ, ਸਾਰੇ ਭਾਜਪਾ ਦੀ ਟੀਮ ਜਿਹੜੀ ਹੈ ਲੁਧਿਆਣੇ ਦੀ, ਉਹ ਕਾਰਪੋਰੇਸ਼ਨ ਜ਼ੋਨ ਡੀ ਦੇ ਦਫ਼ਤਰ ਦੇ ਵਿੱਚ ਧਰਨਾ ਲਗਾ ਕੇ ਬੈਠੀ ਹੋਈ ਹੈ। ਦਰਅਸਲ ਭਾਜਪਾ ਨੇ ਦੋਸ਼ ਲਗਾਇਆ ਸੀਗਾ ਕਿ ਮੇਅਰ ਨੇ ਉਹਨਾਂ ਦੇ ਨਾਲ ਬਦਤਮੀਜ਼ੀ ਕੀਤੀ ਹੈ। ਹਾਲਾਂਕਿ ਮੇਅਰ ਦਾ ਇਹ ਤਰਕ ਸੀ, ਪ੍ਰਿੰਸੀਪਲ ਇੰਦਰਜੀਤ ਕੌਰ ਦਾ, ਕਿ ਭਾਜਪਾ ਵਾਲਿਆਂ ਨੇ ਉਹਨਾਂ ਦੇ ਨਾਲ ਬਹਿਸਬਾਜ਼ੀ ਕੀਤੀ ਸੀ, ਗਲਤ ਸ਼ਬਦਾਵਲੀ ਵਰਤੀ ਹੈ। ਹੁਣ ਭਾਜਪਾ ਦੇ ਕੁਝ ਕਾਉਂਸਲਰਸ ਤੇ ਪਰਚਾ ਵੀ ਜਿਹੜਾ ਉਹ ਦਰਜ ਹੋ ਗਿਆ ਹੋਇਆ। ਸਾਡੇ ਨਾਲ ਲੁਧਿਆਣਾ ਭਾਜਪਾ ਦੇ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਵੀ ਮੌਜੂਦ ਨੇ ਤੇ ਨਾਲ ਉਹਨਾਂ ਦੀ ਹੋਰ ਟੀਮ ਵੀ ਮੌਜੂਦ ਹੈ। ਸਰ, ਅੱਜ ਚੌਥਾ ਦਿਨ ਹੋ ਗਿਆ, ਚੌਥੇ 4 ਦਿਨਾਂ ਦੇ ਵਿੱਚ ਮੇਅਰ ਨਾਲ ਕੋਈ ਸਮਝੌਤਾ ਤਾਂ ਹੋਇਆ ਨਹੀਂ, ਪਰਚਾ ਜ਼ਰੂਰ ਹੋ ਗਿਆ।
ਦੇਖੋ, ਮੈਂ ਸਭ ਤੋਂ ਪਹਿਲਾਂ ਇੱਕੋ ਹੀ ਗੱਲ ਤੁਹਾਡੇ ਨਾਲ ਸਾਂਝੀ ਕਰੂੰਗਾ। ਜਿਹੜੀਆਂ ਗੱਲਾਂ ਅਸੀਂ ਲਗਾਤਾਰ ਕਹਿੰਦੇ ਆ ਰਹੇ ਹਾਂ, ਉਹ ਗੱਲਾਂ ਇਹ ਪਰਚਾ ਕਰਕੇ ਉਹਨਾਂ ਨੇ ਪ੍ਰਮਾਣਿਤ ਕਰ ਦਿੱਤੀਆਂ।
ਇਹ ਇਹਨਾਂ ਦੇ ਸਿਰ ਤੇ ਸੱਤਾ ਦਾ ਨਸ਼ਾ ਚੜ੍ਹਿਆ ਹੋਇਆ, ਇਹ ਘਮੰਡ ਦੇ ਨਸ਼ੇ 'ਚ ਚੂਰ ਨੇ। ਇਹ ਸੱਤਾ ਦੇ ਆਲੇ ਦੁਆਲੇ ਇਹਨਾਂ ਨੇ ਜਿੰਨੀ ਅਫਸਰਸ਼ਾਹੀ ਆ ਉਹਨੂੰ ਵੀ ਉਹਦੇ ਦਬਾਅ ਥੱਲੇ ਲਿਆ ਕੇ ਇਹ ਸਾਰੇ ਕੰਮ ਕਰ ਰਹੇ ਨੇ। ਇਹ ਗੱਲਾਂ ਅਸੀਂ ਕਹਿੰਦੇ ਆ, ਇਹ ਪਰਚਾ ਦੇ ਕੇ ਇਹਨਾਂ ਨੇ ਇਸ ਗੱਲ ਨੂੰ ਸਾਬਤ ਕਰਤਾ। ਹੁਣ ਦੇਖੋ ਪਰਚੇ ਦੀ ਵਜ੍ਹਾ ਜੇ ਇਹ ਕਹਿੰਦੇ ਆ ਕੁਝ ਬਣਦੀ ਆ, ਪਰ ਇੱਕ ਜਨ ਪ੍ਰਤੀਨਿਧੀ ਚੁਣੇ ਹੋਏ ਸਾਡੇ ਹਾਊਸ ਦੇ ਲੀਡਰ ਭੈਣ ਪੂਨਮ ਰਤੜਾ ਜੀ, ਉਪ ਲੀਡਰ ਰੋਹਿਤ ਸਿੱਕਾ ਜੀ, ਚਾਰ ਚਾਰ ਤਿੰਨ ਤਿੰਨ ਵਾਰੀ ਦੇ ਕੌਂਸਲਰ ਨੇ, ਉਹਨਾਂ ਨਾਲੋਂ ਸੀਨੀਅਰਟੀ 'ਚ ਵੱਧ ਨੇ। ਦੇਖੋ ਉਹ ਜੇ ਮਿਲਣ ਜਾ ਰਹੇ ਨੇ, ਆਪਣਾ ਡੈਲੀਗੇਸ਼ਨ ਲੈ ਕੇ ਜਾ ਰਹੇ ਨੇ, ਟਾਈਮ ਲੈ ਕੇ ਜਾ ਰਹੇ ਨੇ, ਕਿਸ ਲਈ ਜਾ ਰਹੇ ਨੇ? ਲੋਕਾਂ ਦੀਆਂ ਸਮੱਸਿਆਵਾਂ, ਜਨਤਾ ਦੀਆਂ ਸਮੱਸਿਆ ਨੂੰ ਡਿਸਕਸ ਕਰਨ, ਉਹਨਾਂ ਨੂੰ ਹੱਲ ਕਰਾਉਣ। ਉਹਨਾਂ ਨੂੰ ਚਾਹੀਦਾ ਵੀ ਇਹਨਾਂ ਦੇ ਤਜਰਬੇ ਤੋਂ ਲਾਭ ਲੈਣ। ਕਾਰਪੋਰੇਸ਼ਨ ਇੱਕ ਐਸੀ ਜਗ੍ਹਾ ਜਿੱਥੇ ਕੋਈ ਇੱਕ ਨਾ ਇੱਕੋ ਦਿਨ ਰੱਬ ਨਹੀਂ ਬਣ ਜਾਂਦਾ। ਇੱਥੇ ਦਾ 6-6 ਮਹੀਨੇ, 2-2 ਸਾਲ ਜਿਹੜੇ ਚੁਣ ਕੇ ਨਵੇਂ ਨੁਮਾਇੰਦੇ ਆਉਂਦੇ ਆ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਬਈ ਕਿਹੜੇ ਡਿਪਾਰਟਮੈਂਟ ਤੋਂ ਕਿੱਥੋਂ ਕੰਮ ਕਰਾਉਣਾ। ਮੈਡਮ ਮੇਅਰ ਨੂੰ ਇਹਨਾਂ ਦੇ ਤਜਰਬਿਆਂ ਤੋਂ, ਓਪੋਜੀਸ਼ਨ ਦੇ ਤੋਂ ਵੀ, ਆਪਣੇ ਵੀ ਸੀਨੀਅਰ ਤੋਂ, ਉਹਨਾਂ ਨੂੰ ਇਸ ਦਾ ਫਾਇਦਾ ਲੈਣਾ ਚਾਹੀਦਾ। ਬਟ ਉਹਨਾਂ ਦੇ ਦਿਮਾਗ ਦੇ ਉੱਤੇ ਐਸਾ ਕੁਝ ਹੈ ਨਹੀਂ। ਉਹ ਇਹਨਾਂ ਦੀ ਗੱਲ ਸੁਣਨ ਦੀ ਬਜਾਏ ਇਹਨਾਂ ਦੇ ਨਾਲ ਇੱਕ ਸਕੂਲ ਦੇ ਸਟੂਡੈਂਟ ਦੀ ਤਰ੍ਹਾਂ ਵਰਤਾਓ ਕਰ ਰਹੇ ਨੇ, ਸਟੈਂਡ ਅਪ, ਸਿਟ ਡਾਊਨ। ਮਤਲਬ ਇਹ ਜਿਹੜੀ ਭਾਸ਼ਾ ਇਹ ਜਨ ਪ੍ਰਤੀਨਿਧੀ ਨੂੰ ਸ਼ੋਭਾ ਨਹੀਂ ਦਿੰਦੀ। ਇਹ ਵੀ 50-50 ਹਜ਼ਾਰ ਦੀ ਆਬਾਦੀ ਨੂੰ, ਆਪਣੇ ਵਾਰਡ ਨੂੰ ਰਿਪਰੈਜ਼ੈਂਟ ਕਰਦੇ ਨੇ। ਸੋ ਐਸੇ 18 ਲੋਕ ਜੇ ਚੱਲ ਕੇ ਆਏ ਨੇ, ਉਹ ਤਾਂ 10 ਲੱਖ ਦੀ ਆਬਾਦੀ ਨੂੰ ਰਿਪਰੈਜ਼ੈਂਟ ਕਰਦੇ ਨੇ। ਇਹ ਸਾਡੀ ਗੱਲ ਨੂੰ ਦੂਸਰਾ ਸੈਕਿੰਡ ਕਰਤਾ ਜਦੋਂ ਕਾਂਗਰਸ ਦੇ ਪਾਰਸ਼ਦ ਇਹਦੇ ਵਿੱਚ ਸ਼ਾਮਲ ਹੋਏ, ਉਹਨਾਂ ਨੇ ਆ ਕੇ ਇਹਦਾ ਸਮਰਥਨ ਦਿੱਤਾ ਔਰ ਕਿਹਾ, ਉਹੀ ਗੱਲਾਂ ਰਿਪੀਟ ਕੀਤੀਆਂ ਵੀ ਇਹ ਵਿਵਹਾਰ ਤੁਹਾਡੇ ਨਾਲ ਨਹੀਂ, ਸਾਡੇ ਨਾਲ ਵੀ ਇਹ ਵਿਵਹਾਰ ਆ।
ਜੀ
ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪਾਰਸ਼ਦ ਨੇ ਆ ਕੇ ਉਹਨੂੰ ਥਰਡ ਕੀਤਾ ਵੀ ਸਾਡੇ ਨਾਲ ਵੀ ਇਹ ਵਿਵਹਾਰ ਹੋ ਰਿਹਾ। ਤਾਂ ਇਹ ਗੱਲਾਂ ਪ੍ਰਮਾਣਿਕ ਹੋ ਰਹੀਆਂ ਨੇ। ਤੁਸੀਂ ਫੇਰ ਵੀ ਘਮੰਡ ਦੇ ਨਸ਼ੇ 'ਚ ਚੂਰ ਬੈਠੇ ਹੋ, ਚੌਥਾ ਦਿਨ ਹੋ ਗਿਆ। ਮੈਂ ਉਸ ਦਿਨ ਵੀ ਬੇਨਤੀ ਕੀਤੀ ਸੀ ਮੈਡਮ ਸਾਹਿਬਾਨ ਨੂੰ ਵੀ ਅਸੀਂ ਬੈਠ ਗਏ ਹਾਂ, ਇਹ ਹੁਣ ਅਸੀਂ ਨਿਪਟਾਰਾ ਕਰਕੇ ਉੱਠਾਂਗੇ, ਚਾਹੇ ਤੁਸੀਂ 6 ਮਹੀਨੇ ਬਿਠਾਈ ਰੱਖੋ। ਭਾਰਤੀ ਜਨਤਾ ਪਾਰਟੀ ਦੇ ਵਰਕਰ ਹਿੱਲਣ ਵਾਲੇ ਨਹੀਂ, ਜਨਤਾ ਦੀ ਆਵਾਜ਼ ਬਣ ਚੁੱਕੀ ਆ ਔਰ ਲੁਧਿਆਣੇ ਦੀ ਜਨਤਾ ਨੂੰ ਅਸੀਂ ਸੜਕਾਂ ਤੇ ਲੈ ਕੇ ਆਵਾਂਗੇ। ਉਹ ਅਲੱਗ-ਅਲੱਗ ਵਾਰਡਾਂ 'ਚ ਕੱਲ੍ਹ ਤੋਂ ਸਾਡੇ ਪ੍ਰੋਟੈਸਟ ਜਾਰੀ ਹੋ ਜਾਣਗੇ। ਉੱਥੇ ਜਾ ਕੇ ਇਹਨਾਂ ਨੂੰ ਨੰਗੇ ਕਰਾਂਗੇ, ਜਿਹੜੀ ਇਹ ਮੈਡਮ ਬਾਰ-ਬਾਰ ਦੁਹਾਈ ਦੇ ਰਹੇ ਨੇ ਜਾਂ ਇਹਨਾਂ ਦੇ ਐਮਐਲਏ ਸਾਹਿਬਾਨ ਦੁਹਾਈ ਦੇ ਰਹੇ ਨੇ।
ਉਹ ਕਹਿੰਦੇ ਕਿ ਵਿੱਚ ਕਾਉਂਸਲਰ ਪਤੀ ਵੀ ਸੀਗੇ, ਉਹਨਾਂ ਦਾ ਕੀ ਮਤਲਬ ਸੀਗਾ ਉੱਥੇ ਆਉਣ ਦਾ?
ਨਹੀਂ, ਕਿਉਂ ਨਹੀਂ ਮਤਲਬ?
ਹਾਂ।
ਅਰੇ ਇੱਕ ਇਲਾਕੇ ਦੇ ਵਿੱਚ ਇੱਕ ਕੌਂਸਲਰ ਪਤੀ ਜਿਹੜਾ ਉਹਨੂੰ ਰਿਪਰੈਜ਼ੈਂਟ ਕਰਦਾ,
ਹੂੰ
ਠੀਕ ਹੈ ਨਾ? ਇਹ ਜੇ ਨਿਯਮ ਬਣਾਉਣਾ ਹੈ, ਆਪਣੇ ਤੇ ਕਿਉਂ ਨਹੀਂ ਬਣਾਉਂਦੇ? ਇਹਨਾਂ ਦੇ ਵੀ ਤਾਂ ਜਿਹੜੇ ਕੌਂਸਲਰ ਪਤੀ ਨੇ, ਉਹ ਕੋਈ ਯਾਰ ਗਲੀ ਦੇ ਗੁੰਡੇ ਨੇ? ਉਹ ਵੀ ਤਾਂ ਇੱਕ ਰਿਪਰੈਜ਼ੈਂਟ ਕਰਦੇ ਨੇ ਨਾ ਉਹਨਾਂ ਦੀ ਵਾਈਫ ਨਾਲ, ਉਹ ਵਾਈਫ ਨੂੰ ਰਿਪਰੈਜ਼ੈਂਟ ਕਰ ਰਹੇ ਨੇ। ਉਹਨਾਂ ਗੱਲ ਕਰਨ ਦਾ ਉਹਨਾਂ ਦਾ ਵੀ ਇੱਕ ਅਲੱਗ ਤਜਰਬਾ, ਉਹਨਾਂ ਦਾ ਅਲੱਗ ਤਜਰਬਾ, ਤੇ ਉਹ ਅਸੀਂ ਉਹਨਾਂ ਨੂੰ ਕਿਵੇਂ ਕਰ ਸਕਦੇ? ਹਾਊਸ ਦੀ ਮੀਟਿੰਗ ਨਹੀਂ ਹੈ, ਹਾਊਸ ਦੀ ਮੀਟਿੰਗ 'ਚ ਕੋਈ ਕੌਂਸਲਰ ਪਤੀ ਨਹੀਂ ਜਾਂਦਾ, ਜੋ ਅਸੂਲ ਹੈ। ਬਟ ਮਿਲਣ ਦੇ ਲਈ ਤਾਂ ਸਾਰੇ ਜਾਂਦੇ ਨੇ ਨਾ। ਉਹ ਜਾ ਰਹੇ ਨੇ ਤਾਂ ਫਿਰ ਇੱਕ ਆਮ ਲੁਧਿਆਣੇ ਦਾ ਸ਼ਹਿਰੀ ਮਿਲਣ ਜਾਂਦਾ, ਅਸੀਂ ਉਹਨੂੰ ਨਹੀਂ ਰੋਕ ਸਕਦੇ? ਇਹ ਤਾਂ ਕੌਂਸਲਰ ਪਤੀ ਨੇ, ਇਹਦੇ ਤੇ ਤੁਸੀਂ ਕਿਵੇਂ ਆਬਜੈਕਸ਼ਨ ਕਰ ਸਕਦੇ ਹੋ? ਸੋ ਇਸ ਕਰਕੇ ਇਹ ਜਿਹੜੀਆਂ ਮਿੱਠੀਆਂ ਗੱਲਾਂ, ਤੁਸੀਂ ਬਚਣ ਦਾ ਬਹਾਨਾ ਢੰਗ ਲੱਭ ਰਹੇ ਹੋ, ਇਹ ਗੱਲਾਂ ਵਾਜਬ ਨਹੀਂ ਹਨ। ਮੈਂ ਬੇਨਤੀ ਕਰ ਰਿਹਾ ਸੀ ਵੀ ਤੁਸੀਂ ਬਾਰ-ਬਾਰ ਦੁਹਾਈ ਦੇ ਰਹੇ ਹੋ ਬਈ ਬਹੁਤ ਜ਼ਿਆਦਾ ਡਿਵੈਲਪਮੈਂਟ ਹੋ ਰਹੀ ਆ। ਦੇਖੋ, ਇਹ ਧਰਨਾ ਜਾਰੀ ਆ ਔਰ ਕੱਲ ਤੋਂ ਤੁਹਾਨੂੰ ਸ਼ਹਿਰ ਦੀ ਤਸਵੀਰ ਦਿਖਾਣੀ ਸ਼ੁਰੂ ਕਰਾਂਗੇ ਅਲੱਗ-ਅਲੱਗ ਵਾਰਡਾਂ ਤੋਂ ਵੀ ਆਹ ਦੇਖੋ, ਜਿਹੜੀ ਜਿੱਥੇ ਜਿੱਥੇ ਡਿਵੈਲਪਮੈਂਟ ਹੋ ਰਹੀ ਆ, ਉੱਥੇ ਜਾ ਕੇ ਸਾਡੇ ਲੜੇ ਹੋਏ ਕੌਂਸਲਰ ਵੀ ਔਰ ਜਿੱਤੇ ਹੋਏ ਕੌਂਸਲਰ ਵੀ ਆਪਣੇ ਆਪਣੇ ਇਲਾਕਿਆਂ ਦੀ ਤਸਵੀਰ ਤੁਹਾਡੇ ਮਾਧਿਅਮ ਰਾਹੀਂ, ਮੀਡੀਅਮ ਦੇ ਮਾਧਿਅਮ ਰਾਹੀਂ, ਲੋਕਾਂ ਦੇ ਮਾਧਿਅਮ ਦੇ ਰਾਹੀਂ ਸਾਰਿਆਂ ਨੂੰ ਸ਼ੇਅਰ ਕਰਾਂਗੇ, ਪ੍ਰੈਸ ਦੇ ਮਾਧਿਅਮ ਰਾਹੀਂ, ਤਾਂ ਲੋਕਾਂ ਨੂੰ ਪਤਾ ਲੱਗੇ ਵੀ ਇਹ ਕਿੰਨਾ ਕੁ ਤੁਸੀਂ ਝੂਠ ਦਾ ਪਟਾਰਾ ਲੈ ਕੇ ਚੱਲੋਗੇ।
ਮੈਮ, ਤੁਸੀਂ ਹਾਊਸ ਆਪੋਜੀਸ਼ਨ ਦੇ ਬੀਜੇਪੀ ਦੇ ਲੀਡਰ ਹੋ, ਤੁਸੀਂ ਉਸ ਦਿਨ ਮੀਟਿੰਗ ਦੇ ਵਿੱਚ ਮੌਜੂਦ ਸੀਗੇ ਜਦੋਂ ਇਹ ਸਾਰਾ ਵਾਕਿਆ ਵਾਪਰਿਆ?
ਬਿਲਕੁਲ ਜੀ, ਬਕਾਇਦਾ ਟਾਈਮ ਲੈ ਕੇ ਅਸੀਂ ਮੇਅਰ ਮੈਡਮ ਕੋਲ ਟਾਈਮ ਲੈ ਕੇ ਗਏ ਹਾਂ, ਮੇਰੇ 18 ਕਾਉਂਸਲਰ ਨਾਲ ਸੀ। ਔਰ ਅਸੀਂ ਆਪਣੇ ਵਾਰਡ ਦੀ ਸਮੱਸਿਆ ਵਾਸਤੇ, ਜਨਤਾ ਨੂੰ ਜੋ ਸਮੱਸਿਆ ਆ ਰਹੀ ਹੈ, ਸੀਵਰੇਜ ਦੀ, ਪਾਣੀ ਸਾਫ਼ ਨਹੀਂ ਮਿਲ ਰਿਹਾ, ਲਾਈਟ, ਸਟਰੀਟ ਲਾਈਟ ਨਹੀਂ ਹੈ, ਇੱਕ ਫੋਗਿੰਗ ਤੱਕ ਉਹਨਾਂ ਕੋਲੋਂ ਕਰਵਾਈ ਨਹੀਂ ਜਾਂਦੀ। ਇਸ ਕਰਕੇ ਉਹ ਮੇਅਰ ਮੈਮ ਤੋਂ 4 ਦਿਨ ਟਾਈਮ ਪਹਿਲੇ ਮੰਗਦੇ ਰਹੇ ਹਾਂ। ਸਾਡਾ ਟਾਈਮ ਉਹਨਾਂ ਨੇ ਦਿੱਤਾ 4 ਦਿਨ ਬਾਅਦ, ਤੇ ਆਮ ਆਦਮੀ ਦਾ ਫੋਨ ਉਹ ਕੀ ਚੁੱਕਦੇ ਹੋਣਗੇ? ਠੀਕ ਹੈ ਜੀ। ਉਹਦੇ ਬਾਵਜੂਦ ਅਸੀਂ ਗਏ ਹਾਂ ਔਰ ਉੱਥੇ ਗੱਲ ਕਰ ਰਹੇ ਸੀ, ਆਪਣੇ ਆਪਣੇ ਵਾਰਡ ਦੀ ਸਮੱਸਿਆ ਦੱਸ ਰਹੇ ਸੀ। ਵਾਰਡ ਦੀ ਸਮੱਸਿਆ ਦੱਸਦੇ ਦੱਸਦੇ ਹਰ ਕੋਈ ਸਾਡਾ ਕੌਂਸਲਰ ਆਪਣੀ ਆਪਣੀ ਦੱਸ ਰਿਹਾ ਸੀ। ਔਰ ਸਾਡੇ ਕੌਂਸਲਰ ਇੱਕ ਹੈਗੇ ਮੁਕੇਸ਼ ਖੱਤਰੀ ਜੀ, ਉਹ ਵੀ ਆਪਣੀ ਸਮੱਸਿਆ ਨੂੰ ਦੱਸ ਰਹੇ ਸੀ, ਕਿਉਂਕਿ ਉਹਨਾਂ ਦੇ ਨਜ਼ਦੀਕ ਇੱਕ ਗੁਰਦੁਆਰਾ ਸਾਹਿਬ ਹੈ, ਦੁੱਖ ਨਿਵਾਰਨ ਗੁਰਦੁਆਰਾ ਸਾਹਿਬ, ਨਾਲ ਬਾਲਾ ਜੀ ਦਾ ਮੰਦਿਰ ਹੈ। ਉਹਨਾਂ ਦੇ ਜਦੋਂ ਬਾਰਿਸ਼ ਆਉਂਦੀ ਹੈ, ਉਹਨਾਂ ਦੇ ਏਰੀਏ 'ਚ 3-3 ਫੁੱਟ ਪਾਣੀ ਹੋ ਜਾਂਦਾ ਖੜਾ। ਉਹਨਾਂ ਨੇ ਇਹ ਕਿਹਾ, ਲੋਕੀ ਹੱਥ 'ਚ ਚੱਪਲਾਂ ਜੁੱਤੀਆਂ ਲੈ ਕੇ ਜਾਂਦੇ ਨੇ ਇੰਨੀ ਮੁਸ਼ਕਿਲ ਨਾਲ, ਉੱਥੋਂ ਦੀ ਸਫਾਈ ਕਰਾਈ। ਕਿਆ ਇਹ ਗੁਨਾਹ ਸੀ ਉਹਨਾਂ ਦਾ ਇਹ ਕਹਿਣਾ? ਉਹਨਾਂ ਨੇ ਇਹੀ ਆਪਣੀ ਸਮੱਸਿਆ ਦੱਸੀ। ਉਹਨਾਂ ਨੇ ਕਿਹਾ ਕਿ ਮੈਂ ਐਸਡੀਓ ਨੂੰ ਕਿਹਾ, ਮੈਂ ਐਕਸੀਅਨ ਨੂੰ ਕਿਹਾ। ਉਹ ਕਹਿੰਦੇ ਜੀ ਐਸਡੀਓ ਸਾਹਿਬ ਆਏ, ਐਕਸੀਅਨ ਨਹੀਂ ਆਏ ਸੀ। ਉਹਨਾਂ ਨੇ ਫੋਨ ਲਗਾਇਆ ਐਕਸੀਅਨ ਸਾਹਿਬ ਨੂੰ, ਮੇਅਰ ਮੈਡਮ ਨੇ ਫੋਨ ਲਗਾ ਦਿੱਤਾ ਔਰ ਉਹਦੇ ਵਿੱਚ ਹੀ ਪਤਾ ਨਹੀਂ ਉਹਨਾਂ ਨੂੰ ਕੀ ਆਪਸ ਵਿੱਚ ਹੀ ਉਹਨਾਂ ਦੀ ਬਹਿਸ ਹੋਈ, ਉਹਦੇ 'ਚ ਹਾਈਪਰ ਹੋ ਗਏ ਔਰ ਹਾਈਪਰ ਹੋਣ ਦੇ ਨਾਲ ਸਾਡੇ ਆਪਣੇ ਜਿਹੜੇ ਉਹਨਾਂ ਨੇ ਸਿਕਿਉਰਿਟੀ ਗਾਰਡ ਸੀ ਉਹ ਬੁਲਾ ਲਏ ਔਰ ਸਾਡੇ ਕਾਉਂਸਲਰ ਨੂੰ ਬਾਹਰ ਕੱਢ ਦਿੱਤਾ।
ਪਰਚਾ ਕਿੰਨਾ ਕਿੰਨਾ ਦੇ ਦਰਜ ਹੋਇਆ?
ਪਰਚਾ ਸਾਡੇ ਸਾਰੇ ਚਾਰ ਪੰਜ ਕਾਉਂਸਲਰ ਹੈ ਤੇ 20 ਉਹਨਾਂ ਨੇ ਕਿਹਾ ਅਣਪਛਾਤੇ ਪੰਜ ਕਾਉਂਸਲਰ ਤੇ। ਕਿ ਉਹ ਪਰਚਾ ਕਿਸ ਗੱਲ ਦਾ ਉਹਨਾਂ ਨੇ ਕੀਤਾ, ਕਿਸ ਗੱਲ ਦਾ ਪਰਚਾ? ਕਿਹਾ ਉਹ ਜਨਤਾ ਦੀ ਸਮੱਸਿਆ ਨੂੰ ਲੈ ਕੇ ਜਾਣਾ ਗੁਨਾਹ ਸੀ? ਉਹ ਪਰਚਾ ਕੀਤਾ, ਕਿਉਂ ਕੀਤਾ?
ਹੁਣ ਕਿਸ ਤਰ੍ਹਾਂ ਫਿਰ ਦੇਖਦੇ ਹੋ, ਕਿਉਂਕਿ ਹੁਣ ਪਰਚਾ ਵੀ ਦਰਜ ਹੋ ਗਿਆ, ਹੁਣ ਗ੍ਰਿਫਤਾਰ ਤਾਂ ਨਹੀਂ ਕਰ ਲੈਣਗੇ ਫਿਰ ਤੁਹਾਨੂੰ?
ਸਾਡੀ ਭਾਰਤੀ ਜਨਤਾ ਪਾਰਟੀ ਦੇ ਦੇਖੋ ਜੀ ਪ੍ਰਧਾਨ ਸਾਡੇ ਪੰਜਾਬ ਪ੍ਰਧਾਨ ਸਾਰੇ ਬੈਠੇ ਹੈ ਔਰ ਧਰਨਾ ਤੇ ਇਹ ਜਾਰੀ ਰਹੇਗਾ। ਪਰਚਾ ਤੋਂ ਤਾਂ ਅਸੀਂ ਡਰਦੇ ਨਹੀਂ, ਧਰਨਾ ਇਹ ਜਾਰੀ ਰਹੇਗਾ ਕਿਉਂਕਿ ਅਸੀਂ ਪਬਲਿਕ ਦੇ ਵਾਸਤੇ ਇੱਥੇ ਬੈਠੇ ਹਾਂ, ਕੋਈ ਆਪਣੇ ਪਰਸਨਲ ਕੰਮ ਲੈ ਕੇ ਨਹੀਂ ਬੈਠੇ, ਪਬਲਿਕ ਵਾਸਤੇ ਬੈਠੇ ਹਾਂ। ਜਦ ਤੱਕ ਉਹ ਮੇਅਰ ਮੈਮ ਆ ਕੇ ਇੱਥੇ ਨਹੀਂ ਮਾਫੀ ਮੰਗਦੀ ਜੋ ਉਹਨਾਂ ਨੇ ਕੀਤਾ, ਔਰ ਸਾਨੂੰ ਇਹ ਯਕੀਨ ਨਹੀਂ ਦਿਲਾਉਂਦੇ ਕਿ ਤੁਹਾਡੇ ਕੰਮ ਹੋਣਗੇ, ਜੋ ਏਰੀਆ ਦੇ ਜਨਤਾ ਦੇ ਕੰਮ ਹੋਣਗੇ, ਉਦੋਂ ਤੱਕ ਅਸੀਂ ਬੈਠੇ ਹਾਂ ਜੀ।
ਬਈ ਵਾਰਡਾਂ ਵਿੱਚ ਦਿੱਕਤਾਂ ਕੀ ਆ ਰਹੀਆਂ ਨੇ, ਕਿਹੜੀਆਂ ਦਿੱਕਤਾਂ ਲੈ ਕੇ ਉੱਥੇ ਹੋਰ ਗਏ ਸੀਗੇ ਤੁਸੀਂ?
ਸਾਰੀਆਂ ਜਨਰਲ ਦਿੱਕਤਾਂ, ਜਿੰਨੀਆਂ ਦਿੱਕਤਾਂ ਨੇ ਨਾ, ਸਾਡੇ ਸਾਰੇ ਕੌਂਸਲਰ, ਸਾਡੇ ਸਿਰਫ ਬੀਜੇਪੀ ਦੇ ਨਹੀਂ, ਸਾਰੀਆਂ ਪਾਰਟੀਆਂ ਦੇ ਜਿੰਨੇ ਵੀ ਕੌਂਸਲਰ ਨੇ, ਸਾਰੀਆਂ ਦੀ ਜਨਰਲ ਪ੍ਰੋਬਲਮਸ ਨੇ। ਸਭ ਤੋਂ ਪਹਿਲੇ ਤਾਂ ਦੇਖੋ, ਜਿੱਦਾਂ ਬਰਸਾਤ ਦਾ ਮੌਸਮ ਹੈ, ਡੇਂਗੂ ਮਲੇਰੀਆ ਫੈਲ ਰਿਹਾ, ਸ਼ਹਿਰ ਵਾਸੀ ਬਿਮਾਰੀ ਨਾਲ ਜੂਝ ਰਹੇ ਨੇ। ਅਸੀਂ ਫੋਗਿੰਗ ਦੀ ਮਸ਼ੀਨ ਦੀ ਮੰਗ ਕੀਤੀ। ਕਈ ਕੌਂਸਲਰ ਐਸੇ ਨੇ ਜਿਹਦੇ ਫੋਗਿੰਗ ਦੀ ਮਸ਼ੀਨ ਹੀ ਹੈ ਨਹੀਂ ਅਜੇ ਤੱਕ, ਤੇ ਜਿਹੜੇ ਜਿਨ੍ਹਾਂ ਕੋਲ ਮਸ਼ੀਨਾਂ ਹੈਗੀਆਂ ਉਹਨਾਂ ਨੂੰ ਦੱਸਿਆ ਹੀ ਨਹੀਂ ਜਾਂਦਾ ਵੀ ਤੇਲ ਯੂਟਿਲਾਈਜ਼ ਹੁੰਦਾ, 50 ਲੀਟਰ ਤੇਲ ਆ। ਤੁਸੀਂ ਮੈਨੂੰ ਇੱਕ ਦੱਸੋ ਗੱਲ, ਲੋਕਾਂ ਨੇ ਆਸ਼ੀਰਵਾਦ ਦਿੱਤਾ, ਕੌਂਸਲਰ ਨੂੰ ਜ਼ਿੰਮੇਵਾਰੀ ਦੇ ਦਿੱਤੀ, 50 ਲੀਟਰ ਤੇਲ ਸਾਡੇ ਵਾਰਡ 'ਚ ਆਉਂਦਾ ਵਾ, ਉਹ ਕਿੱਦਾਂ ਕੌਣ ਉਹਨੂੰ ਜਸਟਿਸ ਕਰੇਗਾ ਵੀ ਉਹ ਇੱਕ ਗਲੀ ਘੁੰਮਿਆ, ਅੱਧੀ ਗਲੀ ਘੁੰਮਿਆ, 5 ਲੀਟਰ ਘੁੰਮਿਆ ਤੇਲ, 5 ਲੀਟਰ ਵਰਤਿਆ ਗਿਆ, 50 ਲੀਟਰ ਵਰਤਿਆ ਗਿਆ, 25 ਲੀਟਰ ਵਰਤਿਆ ਗਿਆ, ਉਹਨੂੰ ਜਸਟਿਸ ਕੌਣ ਕਰੇਗਾ? ਅਸੀਂ ਪਹਿਲੇ ਵੀ ਕੌਂਸਲਰ ਰਹੇ ਨੇ, ਸਾਡੇ ਮੈਡਮ ਤੇ ਤਿੰਨ ਵਾਰੀ ਚਾਰ ਵਾਰੀ ਦੇ ਕੌਂਸਲਰ ਨੇ। ਅੱਗੇ ਕੀ ਹੁੰਦਾ ਸੀ, ਜਦੋਂ ਸਾਡੇ ਕੋਲੋਂ ਕੋਈ ਇੱਦਾਂ ਦੀ ਮਸ਼ੀਨ ਆਉਂਦੀ ਸੀਗੀ ਜਾਂ ਤੇਲ ਆਉਂਦਾ ਸੀ, ਅਸੀਂ ਉਹਦੇ ਉੱਤੇ ਮੋਹਰ ਲਾ ਕੇ ਸੈਟੀਸਫਾਈਡ ਲਿਖਦੇ ਸੀ ਕਿ ਵੀ ਯਾਰ ਸਾਰੇ ਮਤਲਬ ਆਪਾਂ ਸਭ ਲੋਕ ਸੈਟੀਸਫਾਈਡ ਆ ਵੀ ਸਾਡੀ ਗਲੀਆਂ ਤੁਸੀਂ ਧੂੰਆਂ ਮਾਰ ਕੇ। ਅੱਜ ਕਿੱਥੇ ਹੈ? ਅੱਜ ਪਤਾ ਹੀ ਨਹੀਂ ਚੱਲਦਾ ਵੀ ਉੱਥੋਂ ਆਏ ਨੇ, ਪੁਰਾਣੀ ਫੋਟੋ ਫੇਸਬੁੱਕ ਤੇ ਪਾਤੀ, ਸੋਸ਼ਲ ਮੀਡੀਆ ਤੇ ਪਾਤੀ, ਤੇਲ ਘਰਾਂ ਦੇ ਵਿੱਚ ਵਰਤੀ ਜਾਂਦੇ ਨੇ। ਕੌਣ ਵਰਤਦਾ, ਇਹ ਪ੍ਰਸ਼ਨ ਚਿੰਨ੍ਹ ਹੈ। ਇਹਦੇ ਮਗਰ ਕੌਣ ਹੈ, ਇਹ ਪ੍ਰਸ਼ਨ ਚਿੰਨ੍ਹ ਹੈ। ਮੇਅਰ ਮੈਡਮ ਨੂੰ ਨਹੀਂ ਪਤਾ, ਇਹ ਪ੍ਰਸ਼ਨ ਚਿੰਨ੍ਹ ਹੈ। ਇਹਨਾਂ ਦੇ ਐਮਐਲਏ ਨੂੰ ਨਹੀਂ ਪਤਾ, ਇਹ ਪ੍ਰਸ਼ਨ ਚਿੰਨ੍ਹ ਹੈ। ਸਰਕਾਰੀ ਤੰਤਰ ਨੂੰ ਨਹੀਂ ਪਤਾ, ਇਹ ਪ੍ਰਸ਼ਨ ਚਿੰਨ੍ਹ ਹੈ। ਅਸੀਂ ਇਹ ਡਿਮਾਂਡ ਕੀਤੀ ਹੈ ਕਿ ਸਾਨੂੰ ਸਾਡੇ ਵਾਰਡਾਂ 'ਚ, ਸਾਡੇ ਕੋਟਿਆਂ ਦੇ ਵਿੱਚ ਤੁਸੀਂ ਤੇਲ ਲੈ ਕੇ ਆ ਰਹੇ ਹੋ, ਪਾ ਕੇ ਦੇ ਰਹੇ ਹੋ ਵਾਰਡ ਨੰਬਰ 66 'ਚ, ਪਾ ਕੇ ਦੇ ਰਹੇ ਹੋ ਵਾਰਡ ਨੰਬਰ 65 'ਚ, ਸਾਡੇ ਵਾਰਡਾਂ ਦੇ ਖਾਤੇ ਜਾ ਰਹੇ ਨਾ 50 ਲੀਟਰ ਤੇਲ। ਤੇ ਸਾਡੇ ਉੱਥੇ ਦੇ ਨੁਮਾਇੰਦੇ ਨੂੰ, ਜਿਹਨੂੰ ਲੋਕਾਂ ਨੇ ਵੋਟਾਂ ਪਾ ਕੇ ਸਮੁੰਦਰ 'ਚ ਭੇਜਿਆ, ਉਹਨਾਂ ਦੇ ਹਿੱਤਾਂ ਦੀ ਰਾਖੀ ਕਰਨ ਵਾਸਤੇ, ਉਹਨਾਂ ਦੇ ਇੱਕ ਇੱਕ ਪੈਸੇ ਦੀ, ਟੈਕਸ ਪੇ ਦੇ ਪੈਸੇ ਦੀ ਰੱਖਿਆ ਕਰਨ ਵਾਸਤੇ, ਤੇ ਸਾਨੂੰ ਪਤਾ ਹੀ ਨਹੀਂਗਾ ਉਹ ਕਿੱਥੇ ਜਾ ਰਿਹਾ। ਇਹ ਅਸੀਂ ਨਹੀਂ ਹੋਣ ਦੇਵਾਂਗੇ। ਇਹ ਲੁੱਟ ਕਸੁੱਟ, ਅੱਖਾਂ ਤੇ ਪੱਟੀ ਬੰਨੀ ਕੌਂਸਲਰ ਦੀ ਨਹੀਂ ਹੋਣ ਦੇਵਾਂਗੇ। ਉਹਦਾ ਰਿਜ਼ਲਟ ਹੈ, ਅੱਜ ਚੌਥੇ ਦਿਨ ਖੜੇ ਆ, ਦਿਨ ਰਾਤ ਖੜੇ ਆ। ਮਕੌੜੇ ਰਾਤ ਨੂੰ ਇੱਥੇ ਸਾਡੀ ਲੱਤਾਂ ਨੂੰ ਵੱਢਦੇ ਨੇ, ਕੋਈ ਦਿੱਕਤ ਨਹੀਂ। ਚੂਹੇ ਏਡੇ ਏਡੇ ਸਾਡੀਆਂ ਲੱਤਾਂ ਤੋਂ ਟੱਪ ਜਾਂਦੇ ਨੇ, ਕੋਈ ਦਿੱਕਤ ਨਹੀਂ। ਅਸੀਂ ਧਰਨਾ ਲਾਉਂਦੇ ਆ, ਮੇਅਰ ਸਾਹਿਬ ਸਾਡੀਆਂ ਗੱਡੀਆਂ 'ਚ ਟੋਅ ਕਰਵਾਉਂਦੇ ਨੇ ਬਾਹਰ, ਕੋਈ ਦਿੱਕਤ ਨਹੀਂ। ਜੋ ਮਰਜ਼ੀ ਜਿੰਨੀ ਤਸ਼ੱਦਦ ਕਰਨੀ ਕਰਨ, ਪਾਣੀ ਬੰਦ ਕਰਵਾ ਦਿੱਤਾ ਜਾਂਦਾ, ਕੋਈ ਦਿੱਕਤ ਨਹੀਂ। ਫਿਰ ਕੀ ਹੈ, ਸਾਡਾ ਕੌਂਸਲਰ ਕਿੱਥੇ ਨਹਾਤਾ ਬਾਹਰੋਂ ਪਾਣੀ ਲਿਆ ਕੇ, ਕੀ ਦਿੱਕਤ ਹੈ ਯਾਰ?
ਅਸੀਂ ਉਸ ਪਾਰਟੀ ਦੇ ਜਨਮੇ ਆ ਜਿਹੜੇ ਦੋ ਤੋਂ ਅੱਜ ਕਿੱਥੇ ਪਹੁੰਚੇ ਹੋਏ ਨੇ। ਤੀਜੀ ਵਾਰੀ ਸਾਡੀ ਕੇਂਦਰ ਸਰਕਾਰ ਹੈ। ਇਹ ਕਿੱਥੇ ਭੁਲੇਖਿਆਂ 'ਚ ਮੈਡਮ ਬੈਠੇ ਨੇ ਕਿ ਇਹ ਉਹ ਵੱਟ ਵ੍ਰਿਕਸ਼ ਆ ਜਿਹਦੀਆਂ ਨਾ ਜੜ੍ਹਾਂ, ਜਿਹਦੀਆਂ ਰੁੱਖਾਂ, ਜਿਹੜੇ ਰੁੱਖ ਨੇ ਉਹ ਉੱਪਰੋਂ ਜਿੰਨੇ ਨਜ਼ਰ ਆਉਂਦੇ ਨਾ, ਉਸ ਤੋਂ ਡਬਲ ਥੱਲੇ ਜ਼ਮੀਨ ਦੇ ਵਿੱਚ ਉਹਦੀਆਂ ਜੜ੍ਹਾਂ ਨੇ। ਇਹ ਹਿੱਲਣਾ ਨਹੀਂਗਾ ਛੇਤੀ ਕਿਤੇ।
ਬਹੁਤ ਬਹੁਤ ਧੰਨਵਾਦ ਜੀ। ਤੇ ਸਨ ਸਾਡੇ ਨਾਲ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਅਤੇ ਉਹਨਾਂ ਦੇ ਹਾਊਸ ਦੇ ਲੀਡਰ ਵੀ ਸਾਡੇ ਨਾਲ ਮੌਜੂਦ ਸੀ। ਤਾਂ ਧਰਨਾ ਜਿਹੜਾ ਲਗਾਤਾਰ ਜਾਰੀ ਰਹੇਗਾ। ਤਾਂ ਅੱਜ ਸੁਨੀਲ ਜਾਖੜ ਪੰਜਾਬ ਪ੍ਰਧਾਨ, ਉਹ ਵੀ ਅੱਜ ਇਸ ਧਰਨੇ ਦੇ ਵਿੱਚ ਸ਼ਾਮਲ ਹੋਣ ਦੇ ਵਾਸਤੇ ਪਹੁੰਚੇ ਨੇ। ਤਾਂ ਅਪਡੇਟ ਸਾਨੂੰ ਜੁੜੋ। ਲੁਧਿਆਣਾ ਤੋਂ ਸੰਜੀਤ ਸਿੰਘ, janhetaishi Ludhiana.